ਜੀ, ਇਹ ਹੈ ਸਾਡਾ ਸ਼ਾਂਤੀ ਨਿਵਾਸ। ਘਰ ਦੇ ਅੰਦਰ ਕਿੰਨੀ ਕੁ ਸ਼ਾਂਤੀ ਹੈ, ਆਓ ਆਪਾਂ ਅੰਦਰ ਜਾ ਕੇ ਵੇਖਦੇ ਹਾਂ।
ਬਸ ਕਰ ਹੁਣ। ਬਸ ਲੜਨੋਂ ਹਟਦਾ ਨਹੀਂ ਆ।
ਜਾ ਪਾਣੀ ਪੀ ਲੈ ਉੱਠ ਕੇ ਜਾ, ਨਹੀਂ ਤੇ ਹੋਰ ਕੁੱਟੂੰਗੀ ਊ।
ਪਰ ਨਾ ਝਿੜਕਾਂ ਵਾਲੇ ਕੰਮ ਕਰਿਆ ਕਰ, ਉੱਠ ਜਾ ਹੁਣ।
ਇਹਨੇ ਹੋਰ ਖਾਣੇ ਨੇ, ਸੱਚੀ ਖਾ ਲੈਣੇ ਆ। ਜਾ ਉੱਠ ਵੀ।
ਮੈਂ ਤਾਂ ਨਾ ਸਹੀ ਪਿਆ
ਜਾ ਪਿਆ ਰਹਿ ਫਿਰ।
ਆਖੇ ਨਹੀਂ ਲੱਗਣਾ।
ਤੇਰੀ ਵਜ੍ਹਾ ਨਾਲ ਵੱਜੀਆਂ।
ਤੇਰੇ ਕਰਕੇ ਸਭ ਕੁਝ ਹੋਇਆ ਵਾ, ਤੂੰ ਹੀ ਪਵਾੜੇ ਦੀ ਜੜ੍ਹ ਆ।
ਪਵਾੜੇ ਦੀ ਜੜ੍ਹ ਤੇ ਤੂੰ ਹੀ ਉਹਨੂੰ ਕਿਹਾ ਸੀ, ਤੂੰ ਹੀ ਉਹਦੇ ਮਰਵਾਈਆਂ ਵਾ। ਤੇਰੇ ਵੱਜਣੀਆਂ, ਵੇਖੀਂ ਆਣ ਦੇ ਡੈਡੀ ਨੂੰ।
ਲੈ ਹੁਣ ਖੰਘਣ ਡਈ, ਹੋਰ ਪਹਿਲੇ ਮਾਰਦੀ। ਮਾਰ।
ਵੱਜੀਆਂ, ਉਹਨੂੰ ਪਾਣੀ ਲਿਆ ਕੇ ਦੇ ਹੁਣ ਜਾ।
ਪੀਵੇ ਆਪੇ ਕੇ।
ਤੁਸੀਂ ਵੀਰ ਇੱਧਰ ਆਓ ਹੁਣ ਬਾਹਰ।
ਪਾਣੀ ਪੀ ਉੱਠ ਕੇ ਜਾ। ਜਾ ਪਾਣੀ ਪੀ ਲੈ।
ਬਸ ਕਰ ਹੁਣ। ਬਸ ਲੜਨੋਂ ਹਟਦਾ ਨਹੀਂ ਆ।
ਜਾ ਪਾਣੀ ਪੀ ਲੈ ਉੱਠ ਕੇ ਜਾ, ਨਹੀਂ ਤੇ ਹੋਰ ਕੁੱਟੂੰਗੀ ਊ।
ਪਰ ਨਾ ਝਿੜਕਾਂ ਵਾਲੇ ਕੰਮ ਕਰਿਆ ਕਰ, ਉੱਠ ਜਾ ਹੁਣ।
ਇਹਨੇ ਹੋਰ ਖਾਣੇ ਨੇ, ਸੱਚੀ ਖਾ ਲੈਣੇ ਆ। ਜਾ ਉੱਠ ਵੀ।
ਮੈਂ ਤਾਂ ਨਾ ਸਹੀ ਪਿਆ
ਜਾ ਪਿਆ ਰਹਿ ਫਿਰ।
ਆਖੇ ਨਹੀਂ ਲੱਗਣਾ।
ਤੇਰੀ ਵਜ੍ਹਾ ਨਾਲ ਵੱਜੀਆਂ।
ਤੇਰੇ ਕਰਕੇ ਸਭ ਕੁਝ ਹੋਇਆ ਵਾ, ਤੂੰ ਹੀ ਪਵਾੜੇ ਦੀ ਜੜ੍ਹ ਆ।
ਪਵਾੜੇ ਦੀ ਜੜ੍ਹ ਤੇ ਤੂੰ ਹੀ ਉਹਨੂੰ ਕਿਹਾ ਸੀ, ਤੂੰ ਹੀ ਉਹਦੇ ਮਰਵਾਈਆਂ ਵਾ। ਤੇਰੇ ਵੱਜਣੀਆਂ, ਵੇਖੀਂ ਆਣ ਦੇ ਡੈਡੀ ਨੂੰ।
ਲੈ ਹੁਣ ਖੰਘਣ ਡਈ, ਹੋਰ ਪਹਿਲੇ ਮਾਰਦੀ। ਮਾਰ।
ਵੱਜੀਆਂ, ਉਹਨੂੰ ਪਾਣੀ ਲਿਆ ਕੇ ਦੇ ਹੁਣ ਜਾ।
ਪੀਵੇ ਆਪੇ ਕੇ।
ਤੁਸੀਂ ਵੀਰ ਇੱਧਰ ਆਓ ਹੁਣ ਬਾਹਰ।
ਜਾ ਉਹਨੂੰ ਪਾਣੀ ਲਿਆ ਕੇ ਦੇ।
ਰਹਿਣ ਦੇ, ਆਪੇ ਪੀ ਲੂਗਾ, ਚੁੱਪ ਕਰਾ ਉਹਨੂੰ।
ਆਪੇ ਕਰ ਜੂਗਾ। ਜਾ ਤੂੰ ਪੀ ਲੈ ਪਾਣੀ ਹੁਣ। ਖੰਘੀ ਜੰਨਾ ਤੇ ਉਲਟੀ ਕਰੀਂ ਹਾਂ, ਵੇਖੀਂ ਤੈਨੂੰ ਦੱਸਦੀ ਪਤਾ।
ਲੈ ਹੁਣ ਖੰਘਣ ਡਈ।
ਮੈਂ ਕਿਹਾ ਤੇਰੀ ਵਜ੍ਹਾ ਨਾਲ ਹੋਇਆ ਵਾ।
ਜਾ ਬਹੁਤੇ ਉਂਗਲੀਆਂ ਨਾ ਕਰ ਮੈਨੂੰ।
ਤੂੰ ਵੀ ਉਂਗਲੀਆਂ ਕਰ ਮੈਨੂੰ।
ਮੰਮੀ।
ਕੀ ਆ? ਬੜਾ ਕੋਈ ਐਕਟਿੰਗ ਕਰਦਾ ਨੇ। ਮੈਂ ਤੈਨੂੰ ਕੁਛ ਕਿਹਾ ਆ? ਚੱਲ ਤੇਰੇ ਹੱਥ ਤੇ ਚੱਲਦੇ।
ਪਾਗਲ ਜੇ, ਮੇਰੇ ਮਾਰੀ ਜਾ।
ਪਰੇ ਹੋ, ਫਿਰ ਲੜ ਲੈਂਦੇ।
ਵਾ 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 ਵਾ।
ਅੱਛਾ, ਹੁਣ ਏਦਾਂ ਕਰੀ। ਚੱਲ ਛੱਡ, ਨੱਪੀ ਜਾਨੀ, ਛੱਡ।
ਜੇ ਹੁਣ ਹੱਥ ਲੱਗ ਗਿਆ ਮੈਨੂੰ ਫਿਰ ਵੇਖ ਲਈ। ਬਾਬਾ।
ਹਰਾਮਜ਼ਾਦੇ, ਆ ਕੀ ਕਰਨ ਦੇ ਜੇ? ਇਹ ਕਰਨ ਦੇ ਜੇ? ਬਾਹਰ ਲਿਖਿਆ ਸ਼ਾਂਤੀ ਨਿਵਾਸ, ਅੰਦਰ ਕੁੱਤਖਾਨਾ ਪਾਇਆ ਹੈ।
ਬਾਹਰ ਕਿਹੜਾ ਕਿਸੇ ਨੂੰ ਪਤਾ ਲੱਗਣ ਦਿਆ?
ਹੈਂ? ਹੁਣੇ ਕੋਈ ਆ ਜਾਏ ਤੇ ਕੀ ਕਵੇ?
ਤੇ ਆ ਤੇ ਲੈ ਜਾ, ਉਹਦਾ ਮੇਰੇ ਨਹੀਂ ਲੜਾਈਆਂ ਹੁੰਦੀਆਂ।
ਜਿੰਨੀਆਂ ਤੁਹਾਡੇ ਘਰ ਹੁੰਦੀਆਂ, ਕਿਸੇ ਘਰ ਨਹੀਂ ਹੁੰਦੀਆਂ।
ਤੁਸੀਂ ਕੁੰਡਾ ਲਾ ਦੋ।
ਆਹੋ।
ਕੁਛ ਨਹੀਂ ਹੁੰਦਾ। ਇਹਦੇ ਵੱਜਣੀ, ਇਹਨੂੰ ਵੀ ਲੈ ਜਾਓ ਇੱਥੋਂ।
ਬਾਹਰ ਪਿਓ ਨੇ ਲਿਖਾਇਆ ਨਾ ਸ਼ਾਂਤੀ ਨਿਵਾਸ, ਅੰਦਰ ਆ ਕੇ ਕੰਜਰਖਾਨਾ ਲੱਗਾ ਅੰਦਰ।
ਸ਼ਾਂਤੀ ਆ। ਸ਼ਾਂਤੀ ਨਜ਼ਰ ਨਹੀਂ ਲੱਗਦੀ।
ਐ ਸਗੋਂ ਨਜ਼ਰ ਨਹੀਂ ਲੱਗਦੀ, ਇਹਨੂੰ ਆਂਦੇ ਸ਼ਾਂਤੀ ਨਿਵਾਸ, ਲੋਕਾਂ ਨੂੰ ਕੀ ਪਤਾ। ਬਾਬਾ, ਬਾਬਾ।
ਕੀ ਹੈ ਨੀ?
ਬਾਬਾ, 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 ਬਾਬਾ,
ਵੀ ਚੁੱਪ ਕਰ ਜਾ, ਲੱਗਦਾ ਬਾਹਰ ਕੋਈ ਆਇਆ ਜੇ। ਬਸ ਕਰੋ, ਬਾਅਦ ਚ ਲੜ ਮਾਰੀ।
ਇੱਕ ਇੱਕ ਇੱਕ।
ਬਸ ਕਰੋ। ਮਾਮਾ ਤੁਹਾਡਾ, ਮਾਮਾ ਤੁਹਾਡਾ ਆਇਆ।
ਮਾਮਾ ਜੀ ਆਏ, ਮਾਮਾ, ਮਾਮਾ ਜੀ ਆਏ ਆ।
ਮਾਮਾ ਜੀ ਆਏ। ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਜੇ?
ਵਧੀਆ ਵਧੀਆ।
ਚੁੱਪ ਕਰ ਜਾ, ਹੁਣ ਤੇ ਚੁੱਪ ਕਰ ਜਾ। ਪ੍ਰਾਹੁਣੇ ਆਏ ਆ। ਚੁੱਪ ਕਰ ਜਾ, ਚੱਲ ਚੁੱਪ ਕਰ।
ਚੁੱਪ ਕਰ ਜਾ, ਹੋਰ ਵੱਜ ਜਾਣੀ।
ਹੋਰ ਘਰ ਸਭ ਠੀਕ ਠਾਕ ਹੈ? ਚਲੋ ਵਧੀਆ ਹੀ ਚਾਹੀਦਾ।
ਬਾਬਾ।
ਤੂੰ ਹੋਰ ਖਾਣੀ ਨਹੀਂ?
ਬਾਬਾ, ਮਾਮਾ, ਬਾਬਾ।
ਆ ਜਾ, ਚੁੱਪ ਕਰ ਜਾ, ਚੱਲ।
ਇਹਨੂੰ ਭੁਜੀਆ ਦੇ, ਭੁਜੀਆ, ਭੁਜੀਆ ਦੇ।
ਇਹਨੂੰ ਦੇ ਤੇ, ਤੇਰੇ ਕੀ ਖਾਣਾ ਵਾ? ਭੁਜੀਆ ਦੇ ਇਹਨੂੰ, ਏਦਾਂ ਹੀ ਚੁੱਪ ਕਰਾ ਦੇਣਾ।
ਅਸੀਂ ਆਪਣੇ ਲਈ ਮੰਗਾਇਆ, ਇਹਦੇ ਲਈ ਨਹੀਂ ਮੰਗਾਇਆ।
ਇਹਨੂੰ ਉੱਦਾਂ ਚੁੱਪ ਕਰਾ ਦੇਣਾ।
ਬਾਬਾ।
ਕਰ ਜਾ ਚੁੱਪ।
ਤੇਰੇ ਹੀ ਹੁੰਦਾ, ਛੱਡ ਪਰਾਂ।
ਤੇਰੀ ਵਜ੍ਹਾ ਨਾਲ ਵੱਜੀਆਂ।
ਚੱਲ ਚੁੱਪ ਕਰ, ਚੁੱਪ। ਚੁੱਪ।
ਤਾਂ ਪਹਿਲਾਂ ਚੁੱਪ ਹੀ ਜਾਣਾ, ਹੁਣ ਕਰਨੀ ਡਿਆ ਵੀ। ਤੂੰ ਜ਼ਿਆਦਾ ਉੱਚੀ ਬੋਲਣਾ ਪੈਣ ਡਿਆ ਵਾ।
ਕਾਪੀਆਂ ਵੀ ਇਹਨਾਂ ਦੀਆਂ ਉੱਥੇ ਹੀ, ਪੈਨ ਵੀ ਉੱਥੇ, ਜਿੱਦਾਂ ਬਹੁਤ ਪੜ੍ਹਾਕੂ ਹੁੰਦੇ ਆ ਇਹ।
ਇਹਦੀਆਂ ਸਿਰਤ ਦੀਆਂ ਹੀ ਆ।
ਇੱਧਰ ਆ ਜਾਓ ਵੀਰ, ਇੱਥੇ ਆ ਜਾਓ।
ਆ ਕੀ ਆ?
ਇਹ ਮਾਮਾ।
ਭੁਜੀਆ ਖਾ।
ਨਹੀਂ, ਆ ਕੀ ਆ?
ਇਹ ਮਾਮਾ ਤੇਰਾ ਸੇਬ ਲਿਆਇਆ ਵਾ।
ਹੁਣੇ ਖਾ ਲਈਏ ਕਿ ਮਾਮੇ ਦੇ ਜਾਣ ਤੋਂ ਬਾਅਦ?
ਫੜ, ਫੜ।
ਚਾਹ ਪਾਣੀ ਪੀ ਲੈ।
ਫੜ, ਫੜ। ਫੜ ਲੈ, ਫੜ ਲੈ।
ਫੇਰ ਕੀ, ਸਾਡੇ ਲਈ ਆ, ਬਾਅਦ ਚ ਵੀ ਅਸੀਂ ਖਾਣੇ ਆ।
ਤੇ ਹੁਣ ਅਸੀਂ ਖਾ ਲਏ, ਬਾਅਦ ਚੋਂ ਖਾ ਲਏ, ਫੇਰ ਕੀ ਫਰਕ ਪੈ ਜਾਊਗਾ?
ਫੜ, ਫੜ, ਫੜ।
ਇਹਨੇ ਨਹੀਂ ਖਾਣਾ, ਇਹਨੇ ਤੁਹਾਡੇ ਜਾਣ ਤੋਂ
ਇਹ ਆਂਦਾ ਦੀਦੀਆਂ ਖਾਣਗੇ, ਛੱਡੋ ਪਰਾਂ।
ਇਹਨੇ ਤੁਹਾਡੇ ਜਾਣ ਤੋਂ ਬਾਅਦ ਪਲੇਟ ਨੂੰ ਤਾਂ ਜੀਭਾਂ ਮਾਰਨੀਆਂ। ਚੁੱਪ ਕਰ ਜਾ। ਭੁਜੀਆ ਖਾਣਾ ਹੈ? ਮਾਮਾ ਭੁਜੀਆ ਲਿਆਏ ਆ, ਖਾਣਾ ਈ? ਉਹ ਸੱਚ ਭੁਜੀਆ ਤੇ ਆਪ ਲਿਆਂਦਾ, ਸੇਬ ਖਾ ਲਿਆਂਦੇ ਮਾਮੇ ਨੇ, ਖਾਣਾ ਈ? ਸੌਰੀ ਥੋੜੀ ਵੀ ਸ਼ਰਮ ਚੁੱਕੀ ਦੇ ਹੁੰਦਾ, ਮੈਂ ਤੈਨੂੰ ਆਪੇ ਦਿੰਦੀ, ਠਹਿਰ ਜਾ।
ਮੁੱਠੀ ਭਰ ਕੇ ਚੁੱਕੀ ਦਿੰਦੀ ਆ।
ਚੱਲ ਕੋਈ ਨਹੀਂ, ਅੱਗੇ ਕਰਦੇ।
ਮੈਨੂੰ ਦੇ।
ਅੱਗੇ ਕਰ।
ਤੇਰੇ ਖਾਂਦੇ ਰਹਿੰਦੇ ਜੇ।
ਲੈ।
ਹਾਂ ਜੀ, ਭੁੱਖ ਹੀ ਵਿਖਾਲੀ ਜਾਂਦੇ ਜੇ।
ਹਾਂ, ਪ੍ਰਾਹੁਣੇ ਵਾਸਤੇ ਮਾਮੇ ਤੇਰੇ ਵਾਸਤੇ ਲਿਆਂਦਾ, ਛਦੋਏ ਕਿਤੇ ਕਰਦੇ ਨਿਆਣੇ ਕਿਤੇ। ਜਿੱਦਾਂ ਕਦੀ ਕੁਛ ਵੇਖਿਆ ਨਹੀਂ ਹੁੰਦਾ।
ਕੋਈ ਨਹੀਂ, ਕੋਈ ਨਹੀਂ।
ਆ ਮੰਮੀ ਇੱਕ ਦਿਨ ਨਹੀਂ।
ਅਜੇ ਤੇ ਆਪਣਾ ਮਾਮਾ ਵਾ, ਕੋਈ ਹੋਰ ਪ੍ਰਾਹੁਣਾ ਬਗਾਨਾ ਆਇਆ ਹੋਵੇ ਤੇ ਕੀ ਕਹਵੇ ਵੀ ਇਹਨਾਂ ਨੂੰ ਅਕਲ ਨਹੀਂ ਕਿਤੇ
ਫਿਰ ਉਹਦੇ ਗਾੜੀ ਐਵੇਂ ਨਹੀਂ ਪਲੇਟ ਰਹਿੰਦੇ।
ਆ ਲੈ, ਇੱਥੇ ਲੈ, ਇੱਥੇ ਲੈ।
ਨਹੀਂ ਵੀ ਫੜੋ ਤੁਸੀਂ, ਕੋਈ ਨਹੀਂ, ਇਹ ਖਾਂਦੇ ਰਹਿੰਦੇ, ਫੜੋ ਤੁਸੀਂ।
ਤੇ ਮਾਮਾ ਵੀ ਖਾਂਦੇ ਰਹਿੰਦੇ ਆ। ਇਹਨਾਂ ਦੇ ਘਰ ਲਾਗੇ ਨਹੀਂ ਮਿਲਦਾ।
ਨਹੀਂ ਤੇ ਹੁਣ ਆਏ ਆ ਤੇ ਉਹਨਾਂ ਨੂੰ ਕੁਛ ਨਹੀਂ ਖਵਾਉਣਾ ਪਿਲਾਉਣਾ?
ਤਾਂ ਸੇਬ ਉਹ ਖਵਾਓ ਨਾ, ਤਾਕਤਵਰ ਹੁੰਦੇ ਆ।
ਸੇਬ ਵੀ ਆਉਣਾ ਕਿ ਆਲੂ ਤੇ ਨਹੀਂ ਆਉਣਾ।
ਤੇਰੇ ਕਿਤੇ ਇਹ ਛਿੱਤਰ ਖਾਣੇ, ਜਾਣ ਕੇ ਛਿੱਤਰ ਖਾਣੇ ਵਾਲੇ ਕੰਮ ਕਰਦੇ। ਵੀ ਖਾ ਲਓ ਤੁਸੀਂ, ਇਹਨਾਂ ਨੇ ਨੀ ਕੁਛ ਛੱਡਣਾ।
ਫੜ, ਫੜ, ਫੜ।
ਸੀਰੀਅਸ ਨਾ ਹੋ, ਸਾਡੇ ਲਈ ਵੀ ਰਹਿਣ ਦੇ, ਪੁੱਤ ਬੁਲਾਉਣਾ ਬੜਾ ਬਾਅਦ ਚੋਂ ਫਿਰ। ਮੰਮੀ ਫੇਰ, ਤੂੰ ਫੇਰ ਖਾਣੀ ਆ ਲੱਗਦਾ।
ਚਾਹ ਨਾ ਡੋਲ ਦੇ। ਅਹੇ ਕੋਈ ਆਇਆ ਗਿਆ ਵੇਖ ਲਿਆ ਕਿ ਪਿਓ ਮੇਰਾ ਜਲੂਸ ਕਢਾਉਂਦੇ ਜੇ। ਪਿਓ ਮੇਰਾ ਆ ਲੈਣ ਦਿਓ ਤੁਹਾਡੇ ਪਿਓ ਨੂੰ। ਛਿੱਤਰ ਕਿਤੇ ਮੈਂ।
ਭੁਜੀਆ ਤਾਂ ਤੁਸੀਂ ਵੇਖਣ ਡਏ ਜੇ।
ਛਿੱਤਰ ਖਾਣ ਵਾਲੇ ਕੰਮ ਨਾ ਕਰੋ, ਨਾ ਕਰੋ, ਜਿੱਦਾਂ ਕਦੇ ਕੁਛ ਵੇਖਿਆ ਨਹੀਂ।
ਨਹੀਂ, ਬਸ, ਬਸ, ਬਸ।
ਜਲੂਸ ਕੱਢਦੇ ਜੇ ਮੇਰਾ।
ਰੁਕ ਜਾ, ਆਪ ਤੇ ਤੂੰ ਖਾ ਲਿਆ ਹੈ, ਮੈਂ ਤਾਂ ਕੁਝ ਖਾਧਾ ਹੀ ਨਹੀਂ।
ਤੁਹਾਡੇ ਨਾਲ ਥੋੜਾ ਖਾਧਾ। ਆ ਸੇਬ ਕਦੋਂ ਕੁ ਖਾਣੇ ਆ?
ਸੇਬ, ਸੇਬ ਵੀ ਖਾ ਲਾਂਗੇ।
ਓਏ ਭੁਜੀਆ ਡਿੱਗਾ ਈ।
ਚੀਰ ਕੇ ਦਊਂਗੀ
ਡਿੱਗਾ ਈ ਇੱਥੇ।
ਬਸ, ਬਸ, ਹੁਣ ਨਹੀਂ ਖਾਣਾ, ਬਸ।
ਕਿੱਥੇ ਗਿਆ?
ਭੁਜੀਆ ਡਿੱਗਾ ਹੀ ਇੱਥੇ।
ਲੱਤ ਨਾ ਮਾਰ ਦਿਓ ਵਿੱਚ।
ਐਨੂੰ ਦੋ।
ਮੈਂ ਆਪੇ ਦੇਣੀ, ਅਰਮਾਨ ਨਾਲ ਬਹਿ ਜਾਓ, ਮੈਂ ਆਪੇ ਦੇਣੀ ਆ।
ਦੋ।
ਅਨਪੜ੍ਹ ਕਿਤੇ ਨਿਆਣੇ। ਜਿੱਦਾਂ ਨਾ ਬਰਾਤ 'ਚ ਪੈਸੇ ਨਹੀਂ ਲੋਕੀ ਲੁੱਟਦੇ, ਉਦਾਂ ਕਰਦੇ ਜੇ।
ਦੋ ਮੈਨੂੰ। ਬਸ ਕਰ ਜੋ। ਐਸ ਕਰ। ਭੁਜੀਆ ਡਿੱਗਾ ਹੀ, ਖਾਣਾ ਹੀ? ਲਿਆ, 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 ਲਿਆ। ਮੈਨੂੰ ਵੀ ਦੋ। ਕਿੰਨੀਆਂ ਮੁੱਠਾਂ ਭਰੀਆਂ ਈ? ਉਹ ਨਹੀਂ ਵੀ ਕਰਦਾ ਮੈਂ ਮੰਮੀ। ਹਾਏ, ਮੈਨੂੰ
ਕੋਈ ਕਿਉਂ ਮੇਰੀ ਬੇਇੱਜ਼ਤੀ ਕਰਾਉਂਦੇ ਜੇ? ਕਿਉਂ, ਕੋਈ ਗੱਲਬਾਤ ਕਰ ਲੈਣ ਦੋ, ਮੇਰਾ ਵੀਰ ਆਇਆ, ਕੋਈ ਗੱਲਬਾਤ ਕਰ ਲੈਣ ਦੋ ਮੈਨੂੰ ਉਹਦੇ ਨਾਲ। ਆਪਣੇ ਕੰਜਰਖਾਨਾ ਪਾਇਆ ਜੇ।
ਕਿੰਨਾ
ਕੋਈ ਹਾਲ ਚਾਲ ਪੁੱਛ ਲੈਣ ਦੋ ਮੈਨੂੰ।
ਇੰਨਾ ਦੁੱਖ ਤੇ ਵੀਰ ਦੀ ਗੋਦੀ 'ਚ ਰੱਖ ਦੇ ਪਲੇਟ। ਨਹੀਂ।
ਰੱਖ ਦੂੰਗੀ ਮੈਂ।
ਦੇ ਦੋ ਵੀ।
ਜਿੱਦਾਂ ਕਦੀ ਕੁਛ ਵੇਖਿਆ ਨਹੀਂ ਹੁੰਦਾ।
ਰੱਖ ਵਿੱਚ। ਵੇਲਾ ਨਜ਼ਰ ਲਾਤੀ ਤੂੰ ਮੈਨੂੰ ਪਤਾ ਨਹੀਂ।
ਹੁਣ ਨਾ ਬਹਿ ਜਾ, ਹੁਣ ਪਿਓ ਤੁਹਾਡਾ ਆਉਣ ਵਾਲਾ, ਟਾਈਮ ਹੋ ਗਿਆ ਤੇ ਮੈਂ ਤੁਹਾਡੀ ਤੌਣੀ ਲਵਾ ਦੇਣੀ ਜੇ। ਸਾਰੀ ਪਲੇਟ ਵਿਹਲੀ ਕਰਤੀ ਤੁਸੀਂ।
ਕਿੱਥੇ ਆ ਜਿਹੜਾ ਭੁਜੀਆ?
ਜੋ ਚੁੱਪ ਕਰਕੇ ਅਰਮਾਨ ਨਾਲ ਬਹਿ ਜਾਓ ਹੁਣ।
ਮੈਂ ਥੋੜਾ ਖਾਧਾ। ਭੁੱਖਿਆ, ਭੁੱਖਿਆ। ਆ ਜਾਈ ਉੱਤੇ ਡਿੱਗਾ, ਮੈਂ ਖਾ ਲਏ।
ਕੀ ਕਹੂਗੇ ਉਹ ਘਰ ਜਾ ਕੇ ਵੀ?
ਕਹਿੰਦੇ ਰਹਿਣਾ ਉਹਨਾਂ ਨਿਆਣੇ ਵੀ ਖਾਂਦੇ ਆ। ਆ ਭੁਜੀਆ, ਭੁਜੀਆ। ਦੋਵੇਂ ਨੀ ਮੈਨੂੰ ਦਿੰਦੇ, ਦੋਵੇਂ ਨੀ ਮੈਨੂੰ ਦਿੰਦੇ। ਚੱਟ ਲਾ ਹੱਥ, ਚੱਟ ਲਾ। ਚਾਦਰ ਚੱਟ ਲਾ। ਮਾਮੇ! ਡੱਫ ਲਾ।
ਮੈਨੂੰ ਦੇਣ ਹੀ ਨਹੀਂ ਦੇ।
ਕੀ ਹਾਲ ਮੰਤਰੀ ਦਾ?
ਠੀਕ ਠਾਕ ਆ। ਠੀਕ ਠੀਕ ਠਾਕ ਵੀਰ, ਤੁਸੀਂ ਸੁਣਾਓ?
ਠੀਕ ਆ। ਕਦੋਂ ਆਉਣਾ ਉਹਨਾਂ?
ਬਸ ਆਉਣ ਹੀ ਵਾਲੇ ਆ, ਰਹਿ ਗਏ 10-15 ਮਿੰਟ।
ਆ ਸੈਨਾ ਇਤਨੇ ਲੜਦੀ ਆ।
ਇਹ ਵੀ ਕੁਛ ਨਾ ਕੁਛ ਇਹਨਾਂ ਦਾ ਇਹੋ ਕੰਜਰਖਾਨਾ ਰਹਿੰਦਾ ਹੈ। ਕੋਈ ਆਇਆ ਗਿਆ ਵੀ ਨਹੀਂ ਵੇਂਹਦੇ ਵੀ ਕੋਈ ਆਇਆ ਗਿਆ ਅਸੀਂ ਕੁਛ।
ਵੇਖਣ ਤੇ ਦਈ ਆਇਆ, ਤੈਨੂੰ ਪਤਾ ਤਾਂ ਹੀ ਲੱਗਾ ਮਾਮਾ ਆਇਆ।
ਤੇ ਆਹ ਕੰਜਰ ਕਲੇਸ਼ ਤਰ੍ਹਾਂ ਨਾ ਪਾਓ ਵੀ, ਕੀ ਕਹਿਣਗੇ?
ਨਿਆਣੇ
ਆਪਣੀ ਬੇਇੱਜ਼ਤੀ ਕਰਾਉਣੀ, ਨਾਲ ਮੇਰੀ ਵੀ ਕਰਾਉਂਦੇ ਜੇ। ਇਹਨਾਂ ਦਾ ਇਹੋ ਸਿਆਪਾ ਰਹਿੰਦਾ। ਫੜੋ ਤੁਸੀਂ ਚਾਹ ਪੀਓ, ਫੜੋ। ਇਹਨਾਂ ਦਾ ਇਹੋ ਕੰਜਰ ਕਲੇਸ਼
ਸਾਰਿਆਂ ਨੂੰ ਪਾਓ। ਸਾਰਿਆਂ ਨੂੰ ਪਾਓ।
ਹਾਂ।
ਤੂੰ ਭੁੱਖ ਕਾਹਤੋਂ ਖਿਲਾਰਦਾ ਆ?
ਸੰਸਕਾਰ।
ਫਿਰ ਸਾਡੇ ਵਰਗਾ ਨਾ ਹੋ, ਸੰਸਕਾਰੀ ਹੋ ਸਗੋਂ, ਇੱਜ਼ਤ ਦੇ।
ਤੇਰੇ ਚ ਤਾਂ ਬਹੁਤ ਸੰਸਕਾਰ ਹੈ, ਵੇਖਾਂ ਘੁਲ ਘੁਲ ਕੇ ਭੁਜੀਆ ਖਾਣ ਡਏ।
ਇੱਕ ਜਣਾ ਸਿਆਣਾ ਹੋਣਾ ਚਾਹੀਦਾ, ਜੇ ਮੈਂ ਹੀ ਏਦਾਂ ਦੀ, ਫਿਰ ਇਹਦਾ ਕੀ ਫਾਇਦਾ ਵਾ?
ਘੁਲ ਘੁਲ ਕੇ ਭੁਜੀਆ ਖਵਾਉਂਦਾ ਹੀ ਉਹਨਾਂ ਕੋ ਤੇਰੇ ਕੋਲ ਉਹ ਲੈ, ਇਹਨੂੰ ਜਾਦੂ ਪੈ ਗਿਆ ਇਹਨੂੰ।
ਭੁਜੀਆ ਖੋਈ।
ਨਾ ਕਰ।
ਭੁਜੀਆ ਖੋਈ।
ਨੀ ਬਸ ਕਰਾ, ਮੇਰੇ ਜੜਾ ਲੋ ਹੱਥ, ਮੇਰੇ ਜੜਾ ਲੋ ਹੱਥ।
ਹੱਥ ਨਾ ਜੋੜੋ, ਅੱਧਾ ਕਹੋ ਜੇ ਕਹਿਣਾ।
ਹੱਥ ਨਾ ਜੋੜੋ।
ਭੁਜੀਆ ਡਿੱਗ ਗਈ, ਭੁਜੀਆ। ਕੱਢ ਇਹਦੀ, ਇਹਦੀ ਧੌਣ ਚੋਂ ਕੱਢ, ਇਹਦੀ ਧੌਣ ਚੋਂ ਕੱਢ। ਅਜੀਬਾ ਮਾਰ ਇੱਥੇ ਕਿੰਨਾ ਘੱਟਾ ਚੱਦ ਝਾੜ ਕੇ।
ਬਸ ਕਰ ਜੋ।
ਹਾਏ। ਮੈਂ ਤੈਨੂੰ ਮਾਰਿਆ, ਮੈਂ ਤੈਨੂੰ ਮਾਰਿਆ, ਮੈਂ ਤੈਨੂੰ ਮਾਰਿਆ।
ਚੱਲ ਬਸ ਕਰ ਜੀ ਹੁਣ।
ਬਸ ਕਰ ਜੋ, ਬਸ ਕਰ, ਚਲੋ ਤੂੰ ਬਾਹਰ, ਚੱਲ ਤੂੰ, ਚੱਲ, ਚੱਲ ਤੂੰ ਬਾਹਰ, ਚੱਲ। ਇੱਕ ਜਣਾ ਬਾਹਰ ਆ, ਚੱਲ, ਚੱਲ।
ਭੁਜੀਆ ਡਿੱਗਾ ਤੇਰਾ।
ਚੱਲ ਤੂੰ ਬਾਹਰ, ਚੱਲ। ਕਿੱਦਾਂ ਇਹਨਾਂ ਕੰਜਰ ਕਲੇਸ਼ ਪਾਇਆ ਨਾ, ਚੱਲ ਬੈਠ। ਚੱਲ। ਚੱਲ ਤੂੰ ਵੀ, ਚੱਲ, ਟੜ ਜਾ, ਚੱਲ ਉੱਠ ਜਾ।
ਇਹਨੂੰ ਮੈਂ ਭੁਜੀਆ ਜਿਹੜੀ ਬਾਹਰ ਜਾਊਗੀ।
ਚੱਲ ਤੂੰ ਉੱਠ ਜਾ। ਨਾ।
ਮੈਂ ਨਹੀਂ ਜਾਣਾ।
ਚੱਲ ਵੀਰ, ਆਪਾਂ ਚੱਲ ਜਾਂਦੇ ਫਿਰ। ਇਹ
ਨਹੀਂ ਜਾਣਾ। ਤੇ ਭੁਜੀਆ ਫਿਰ ਕੌਣ ਖਾਊ ਜੇ ਅਸੀਂ ਬਾਹਰ ਚਲ ਗਏ? ਉਹ ਤੇ ਤੁਸੀਂ ਬਾਹਰ ਸਾਰਾ
ਖਾ ਤੇ ਲਿਆ ਜੇ, ਉਹ ਚ ਰਹਿ ਕੀ ਗਿਆ?
ਹੈਗਾ ਵਾ।
ਉਹ ਚ ਰਹਿ ਕੀ ਗਿਆ? ਖਾ ਤੇ ਲਿਆ ਜੇ।
ਭੁਜੀਆ ਹੈਗਾ ਵਾ, ਆ ਫੇਰ ਆ ਗਿਆ ਤਲੂਣੀ ਜਿਹਾ।
ਖੋਤਿਆਂ ਵਾਂਗੂ ਦੰਦ ਕੱਢਦੇ ਅੱਗੋਂ। ਇਹ ਕਿਤੇ ਮਾਸਾ ਹੈ ਨਹੀਂ ਇਹਨਾਂ ਨੂੰ।
ਉਹ ਕੀ ਆ?
ਪੀਓ ਵੀ ਤੁਸੀਂ ਚਾਹ।
ਚਾਹ ਮੈਂ ਵੀ ਪੀਣੀ ਆ, ਮੈਂ ਵੀ ਪੀਣੀ ਆ, ਮੈਂ ਪੀਣੀ ਆ।
ਨਹੀਂ, ਨਹੀਂ, ਨਹੀਂ।
ਠਹਿਰ ਜਾ। ਤੇਰੇ ਕਿਤੇ ਸ਼ਦਾਈ ਰੱਬ ਨੇ ਮੇਰੇ ਜੋਗੇ ਲਿਖੇ ਸੀ।
ਤੇ ਫਿਰ ਜੇ ਹੈ ਨਾ ਹੁੰਦੇ ਤਾਂ ਰੌਣਕ ਕਿੱਥੋਂ ਲੱਗਣੀ ਘਰੇ?
ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਰੌਣਕ।
ਤਰਸੋਗੇ।
ਅੱਲਾ ਨਹੀਂ, ਤੂੰ ਵੀ ਕਰ।
ਖਾਂਦੀ ਰਹਿੰਦੀ ਹੈ।
ਤੇਰੇ ਮੇਰੇ ਜੋਗੇ ਰੱਖਿਆ ਸੀ।
ਤਾਂ ਰੱਬ ਆਂਦਾ ਤੁਹਾਡੇ ਘਰ ਰੌਣਕ ਲੱਗੂ, ਤੁਸੀਂ ਲੈ ਜਾਓ।
ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਰੌਣਕ।
ਆਪੇ ਤੇ
ਸ਼ਦਾਈਆਂ ਦਾ ਟੱਬਰ।
ਮੰਮੀ, ਆਪੇ ਤੇ ਦੱਸਦੇ ਨੇ ਕਿ ਬਾਬਾ ਕਹਿੰਦਾ ਹੁੰਦਾ ਸੀ, "ਧੀਏ, ਤੇਰੇ ਘਰ ਰੌਣਕਾਂ ਆਉਣਗੀਆਂ, ਰੌਣਕਾਂ, ਬੈਂਡ ਵਾਜੇ ਆਉਣਗੇ।" ਹੁਣ ਆਏ ਨਾ ਬੈਂਡ ਵਾਜਾ ਢੋਲ। ਦੇ ਦੋ ਏ।
ਸਾਰਾ ਤਾਂ ਖਾ ਲਿਆ, ਹੁਣ ਪਲੇਟ ਖਾ ਲਓ।
ਚੱਲ ਦੇ ਦੋ ਫੇਰ।
ਫੜ।
ਹਾਏ, ਇੰਨੀ ਕੀ? ਕੱਪ 'ਚ ਮੈਂ ਪੀਣੀ ਆ। ਮੈਂ ਪੀਣੀ ਆ।
ਫੜ।
ਆਹੋ ਕੱਪ 'ਚ ਪੀਣੀ ਮੈਂ।
ਲੈ ਓਏ।
ਇਹ ਵੀ ਉਹੀ ਆ ਕੱਪ।
ਫੜ ਲਓ, ਫੜ ਲਓ।
ਤੇ ਖੋਤਿਆਂ ਵਾਂਗੂ ਪੈਂਦੇ ਆ।
ਮੈਨੂੰ ਪਤਾ ਮੈਂ ਖਾਣਾ ਆ। ਅੰਮੀ ਡੱਬ ਗਈ, ਅੰਮੀ ਡੱਬ ਗਈ। ਸਾਨੂੰ ਪਤਾ।
ਡੰਗਰਾਂ ਵਾਂਗੂ ਦੰਦ ਕੱਢੀ ਜਾਂਦੇ ਆ, ਬੇਇੱਜ਼ਤੀ ਕਰਾਉਂਦੇ ਆਪਣੀ ਨਾਲ ਮੇਰੀ। ਵੀਰ, ਹੁਣ ਘਰ ਜਾ ਕੇ ਨਾ ਕਿਸੇ ਨਾਲ ਗੱਲ ਨਾ ਕਰੀਂ ਵੀ ਤੇਰੇ ਭਣੇਵੇਂ ਭਣੇਵੀਂ ਏਦਾਂ ਦੇ ਆ। ਕਿਸੇ ਨਾਲ ਗੱਲ ਨਾ ਕਰੀਂ, ਬੇਇੱਜ਼ਤੀ ਬੜੀ ਮੇਰੀ ਨਹੀਂ ਤੇ ਹੋਣੀ ਓ। ਆਹੋ। ਤੂੰ ਤੇ ਚੱਲ ਮੇਰਾ ਭਰਾ ਵਾ, ਤੈਨੂੰ ਤਾਂ ਪਤਾ ਵਾ।
ਮੈਂ ਆਪਣੇ ਵਿੱਚ ਵੇਖ, ਚਾਹ ਦੇ ਵਿੱਚ, ਚਾਹ ਦੇ ਵਿੱਚ ਵੇਖ, ਮੈਂ ਭੁਜੀਆ ਪਾਤਾ ਈ। ਮੈਂ ਭੁਜੀਆ ਪਾ।
ਚੰਗਾ ਫਿਰ ਮਾਣਾ।
ਚੱਲ ਜਾਣਾ ਫਿਰ, ਰੋਟੀ ਪਾਣੀ ਖਾ ਕੇ ਜਾਇਓ।
ਬਸ, ਬਸ।
ਮੰਤਰੀ ਨੂੰ ਮਿਲ ਕੇ ਚੱਲ ਜਿਓ।
ਲੇਟ ਹੋ ਜਾਣਾ ਉਹਨਾਂ।
ਚੁੱਪ ਕਰ, ਬਕਵਾਸ ਨਾ ਕਰ ਹਰਾਮਦਿਆ।
ਲੈ ਤੇ ਲੈਣੇ ਨਹੀਂ ਆ, ਭੁਜੀਆ ਖਵਾਇਆ ਵੀਹਾਂ ਦਾ।
ਹੁਣ ਵੇ ਸ਼ਦਾ ਕਿਤੇ ਕੁੱਟੀ ਜਾਂਦੇ, ਕੀ ਕਰਦੇ?
ਇਹਨੂੰ ਕਹਿ ਮਾਰਦੀ ਛੱਡ ਦੇ।
ਤਮਾਸ਼ਾ ਵਿਖਾਉਂਦੇ ਜੇ।
ਇਹਨੂੰ ਮਾਰਦੀ ਛੱਡ ਦੇ।
ਲਫਾਫਾ ਪਾੜ ਜੂਗਾ, ਕੀ ਕਰਦੇ ਜੇ?
ਅੰਮਾ, ਮੈਨੂੰ ਨਹੀਂ ਦਿੰਦੇ।
ਕੀ?
ਏ ਬਾ।
ਬਾਅਦ ਚ ਫਿਰ ਡੈਡੀ ਆਊ, ਫਿਰ ਖਾਵਾਂਗੇ, ਚੀਰ ਕੇ ਖਾਵਾਂਗੇ। ਪਾੜ ਦੇ ਲਫਾਫਾ, ਨਾ ਪਾੜ ਦਿਓ। ਛੱਡ ਲਫਾਫਾ। ਛੱਡ, ਛਿੱਤਰ ਖਾਣੇ ਸੀ, ਛਿੱਤਰ ਸੀ। ਹੈਂ? ਜਾ ਇਹਨਾਂ ਨੇ ਜਲੂਸ ਕੱਢਿਆ ਮੇਰਾ। ਲਿਆ ਜੋ ਤੁਹਾਨੂੰ ਦੱਸਾਂ ਪਤਾ। ਇੱਧਰ ਆਓ ਜਰਾ ਤੁਹਾਨੂੰ।
ਸਾਰਾ ਤੇਰੇ ਕਰਕੇ ਆਇਆ।
ਹਾਏ ਹਾਏ ਰੱਬਾ।
ਸਾਰਾ ਤੇਰੇ ਕਰਕੇ ਹੋਇਆ।
ਹਾਏ ਹਾਏ ਰੱਬਾ, ਮੈਂ ਕੀ ਕਰਾਂ, ਮੈਂ ਕੀ ਕਰਾਂ? ਕਿੰਨੀ ਇਹਨਾਂ ਨੇ ਮੇਰੀ ਜਾਨ ਤੰਗ ਕੀਤੀ ਰੱਬਾ, ਮੈਂ ਕਿੰਨੀ ਜਾਨ ਤੰਗ ਕੀਤੀ, ਕੀ ਕਰਾਂ ਰੱਬਾ? ਇਹੋ ਜਿਹੇ ਨਿਆਣੇ ਕਿਸੇ ਨੂੰ ਨਾ ਦਈਂ। ਜੇ ਦਏਂਗਾ ਤਾਂ ਚੰਗੇ ਦਈਂ, ਨਹੀਂ ਤੇ ਦਈਂ ਨਾ। ਮੈਂ ਕੀ ਕਰਾਂ, ਮੇਰੀ ਬੜੀ ਜਾਨ ਤੰਗ ਕੀਤੀ ਰੱਬਾ। ਸ਼ਾਂਤੀ ਨਿਵਾਸ ਵਾਲੇ ਨਿਆਣੇ ਤੇ ਕਿਸੇ ਨੂੰ ਦਈਂ ਨਾ, ਨਾ। ਸ਼ਾਂਤੀ ਨਿਵਾਸ ਵਾਲੇ ਨਾ ਦਈਂ, ਹੋਰ ਭਾਵੇਂ ਤੂੰ ਦੇ ਦੀਂ, ਕਿਤੇ ਲੱਲੜ ਪੱਲੜ ਜੇ ਦੇ ਦੀਂ।